ਸਮਰਾਸ਼ ਸ਼ਹਿਰ ਜੋ ਕਿ ਚੋਰੀਆਂ ਤੇ ਲੁੱਟਾਂ ਕੋਹਾਂ ਦਾ ਗੜਬੰਦਾ ਜਾ ਰਿਹਾ ਇੱਥੇ ਆਏ ਦਿਨ ਇੱਕ ਤੋਂ ਬਾਅਦ ਦੂਜੀ ਘਟਨਾ ਵਾਪਰਦੀ ਜਾਂਦੀ ਆ ਪਰੰਤੂ ਚੋਰਾਂ ਦੇ ਹੌਸਲੇ ਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਹੁਣ ਤਾਂ ਦਿਹਾੜੇ ਸ਼ਰਿਆਆਂ ਬਾਜ਼ਾਰ ਦੇ ਵਿੱਚ ਵੀ ਉਹ ਲੁੱਟਣ ਤੋਂ ਗੁਰੇਜ਼ ਨਹੀਂ ਕਰਦੇ ਮਿਲੀ ਜਾਣਕਾਰੀ ਦੇ ਮੁਤਾਬਕ ਸਮਰਾਲਾ ਦੇ ਗੁਰਨਾਨਕ ਰੋਡ ਨਿਵਾਸੀ ਬਜ਼ੁਰਗ ਔਰਤ ਜੋ ਕਿ ਬਾਜ਼ਾਰ ਦੇ ਵਿੱਚ ਜਾਰੀ ਸੀ ਤਾਂ ਇੱਕ ਸਵਿਫਟ ਕਾਰ ਉਸ ਦੇ ਨਜ਼ਦੀਕ ਆ ਕੇ ਰੁਕ ਜਾਂਦੀ ਹੈ ਤਾਂ ਇੱਕ ਔਰਤ ਉਸ ਨੂੰ ਆਵਾਜ਼ ਮਾਰ ਕੇ ਕਹਿ ਦਈਏ ਕਿ ਤੁਹਾਡੇ ਚੰਡੀਗੜ੍ਹ ਰੋਡ ਤੇ ਰਿਸ਼ਤੇਦਾਰ ਬੈਠੇ ਨੇ ਤਾਂ ਉਹ ਤੁਹਾਨੂੰ ਮਿਲਣ ਦੇ ਲਈ ਬੁਲਾ ਰਹੇ ਨੇ ਤਾਂ ਜਦੋਂ ਉਹ ਚੰਡੀਗੜ੍ਹ ਰੋਡ ਤੇ ਪਹੁੰਚਦੇ ਨੇ ਤਾਂ ਉਸ ਨੂੰ ਉਹਨਾਂ ਨੇ ਗੱਡੀ ਦੇ ਵਿੱਚ ਬਿਠਾ ਲਿਆ ਤਾਂ ਉਸ ਨੂੰ ਕੁਝ ਸੁngਾ ਕੇ ਉਸ ਦੇ ਇੱਕ ਕੰਨ ਦੀ ਵਾਲੀ ਅਤੇ ਇੱਕ ਅੰਗੂਠੀ ਕੱਢ ਲਈ ਅਤੇ ਉਸ ਨੂੰ ਮਾਲਵਾ ਕਾਲਜ ਦੇ ਕੋਲ ਗੱਡੀ ਦੇ ਵਿੱਚੋਂ ਉਤਾਰ ਦਿੱਤਾ ਗਿਆ ਜੋ ਕਿ ਇੱਕ ਸੁੰਨਸਾਨ ਰਸਤਾ ਬਜ਼ੁਰਗ ਮਹਿਲਾ ਦੇ ਵੱਲੋਂ ਦੱਸਿਆ ਗਿਆ ਤੇ ਇਸ ਘਟਨਾ ਤੋਂ ਬਾਅਦ ਬਜ਼ੁਰਗਔਰ ਤੋਂ ਇੱਕ ਮੋਟਰਸਾਈਕਲ ਨੂੰ ਹੱਥ ਦੇ ਕੇ ਘਰ ਵਾਪਸ ਪਹੁੰਚਦੀ ਹੈ ਤਾਂ ਪਰਿਵਾਰਕ ਮੈਂਬਰਾਂ ਨੇ ਇਸ ਦੇ ਨਾਲ ਦੱਸਿਆ ਕਿ ਉਹਨਾਂ ਦੀ ਮਾਤਾ ਦੇ ਕੋਲੋਂ ਕਰੀਬ 5 ਗ੍ਰਾਮ ਸੋਨੇ ਦੀ ਲੁੱਟ ਕੀਤੀ ਗਈ ਹੈ ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਸਮਰਾਲਾ ਸ਼ਹਿਰ ਦੇ ਵਿੱਚ ਰੋਜ਼ਾਨਾ ਹੀ ਲੁੱਟਾਂ ਖੋਹਾਂ ਹੁੰਦੀਆਂ ਨੇ ਸਮਰਾਲਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਇੱਥੇ ਬਾਜ਼ਾਰ ਦੇ ਵਿੱਚ ਵੀ ਔਰਤਾਂ ਮਹਿਫੂਜ਼ ਨਹੀਂ ਹਨ ਸਮਰਾਲਾ ਠੀਕ ਹੈ ਕਢਣਾ ਹੋਈ ਐ ਜੀ ਤੁਹਾਡੇ ਕੋਲ ਕਢਣਾ ਐ ਹੋਈ ਐ ਤੇ ਮੈਂ ਗਈ ਥੀ ਬਾਜ਼ਾਰ ਜਾਂਦੇ ਜਾਂਦੇ ਉੱਥੇ ਜੁੱਤੀਆਂ ਵਾਲੇ ਕੋਲ ਜਿਹੜੀ ਕੋ ਉਹਦੇ ਕੋਲ ਜਨਾਨੀ ਨੇ ਗਰਦਨ ਬਾਹਰ ਕੱਢੀ ਐ ਕਹਿੰਦੀ ਤੁਹਾਡੇ ਰਿਸ਼ਤੇਦਾਰ ਆਏ ਹੋਏ ਨੇ ਮਿਲਣਾ ਤਾਂ ਤੁਸੀਂ ਮਿਲੋ ਨਾਲ ਅਸੀਂ ਵੀ ਮਿਲ ਲਾਂਗੇ ਤਾਂ ਤੁਹਾਨੂੰ ਅਸੀਂ ਗੱਡੀ 'ਚ ਲੈ ਚੱਲੇ ਆ ਮੈਂ ਲਿਆ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ ਕਹਿੰਦੇ ਨਹੀਂ ਮੈਂ ਤਾਂ ਜਾਣਦੀ ਆ ਨਾ ਤੁਹਾਨੂੰ ਫੇਰ ਗੰਦੇ ਤੁਸੀਂ ਆ ਜਾਓ ਸੜਕ ਦੇ ਫਾਰੀ ਪਤਾ ਨਹੀਂ ਮੈਨੂੰ ਕਿਆ ਕੀਤਾ ਮੈਂ ਸਿਰ ਕੋ ਮਨ ਲੱਗ ਗਿਆ ਜਿਆਦਾ ਹੀ ਫੇਰ ਮੈਂ ਚਲੇ ਗਿਆ ਮਗਰ ਮਗਰ ਫੇਰ ਇੱਕ ਜਨਾਨੀ ਉਤਰੀ ਆ ਉਹਨੇ ਗੱਡੀ ਚ ਬਿਠਾ ਲਿਆ ਗੱਬਾ ਆਪ ਬੈਠ ਕੇ ਦੂਈ ਮੂਰੇ ਬੈਠੀ ਸੀ ਉਹ ਵੀ ਫੇਰ ਮੇਰੇ ਨਾਲ ਆ ਕੇ ਬੈਠ ਗਈ ਉਹ ਸਾਡਾ ਦੂਜੀ ਟਾਕੀ ਕਰਨੀ ਬਸ ਇਹ ਗੱਲ ਹੋਈ ਫੇਰ ਲੈ ਕੇ ਚਲੇ ਗਏ ਪਤਾ ਨਹੀਂ ਪٹرول ਪੰਪਾਂ ਤੇ ਵੀ ਅੱਗੇ ਜਾ ਕੇ ਬਹੁਤ ਦੂਰ ਉਹਨਾਂ ਨੇ ਛੱਡਿਆ ਉਜਾਰ ਚ ਕਿ ਠੀਕ ਉਸ ਲੈ ਗਈ ਬਾਲੀਆਂ ਤੇ ਮੰੰਦੀ ਕਿੰਨੇ ਗ੍ਰਾਮ ਦੇ ਸੀ ਮੰੰਦੀ 4 ਗ੍ਰਾਮ ਦੀ ਸੀ ਬਾਲੀ 1.5 ਗ੍ਰਾਮ ਦੀ ਹੀ ਇੱਕ ਲੀਤੀ ਦੂਏ ਪਾਸੇ ਵਾਲੀ ਨਹੀਂ ਲਾ ਸਕੇ 5.5 ਗ੍ਰਾਮ ਸੀਗਾ ਤੁਹਾਨੂੰ ਕਿੱਥੇ ਛੱਡ ਕੇ ਗਏ ਮੈਨੂੰ ਉੱਥੇ ਹੀ ਬੌਂਦਲ ਦਿਆ ਕਾਲਜ ਦੇ ਕੋਲ ਉੱਥੋਂ ਦਾ ਉਰੇ ਉਜਾੜ ਗਿਆ ਉੱਥੇ ਕੋਈ ਦੁਕਾਨ ਨਹੀਂ ਕੋਈ ਕੁਛ ਨਾ ਸੋ ਕੋਈ ਗੱਡੀ ਸਕੂਟਰ ਵੀ ਨਾ ਸਵਾਂਦਾ ਉੱਥੇ ਹਾਂਜੀ ਦੇਰਸ਼ ਦੇ ਹਾਂਜੀ ਕਿੰਨੇ ਬੰਦੇ ਸੀ ਜਿਹਨੂੰ ਨਾਲ ਸੀ ਜਿਹੜਾ ਕਿੰਨੇ ਜਣੇ 45 ਸਾਲ ਦੀ ਹੀ ਇੱਕ ਤਾਂ 150 53 ਬੂੰਡਾ ਸਾਲ ਦੀ ਹੋ ਗਈ ਬਸ ਇੰਨੇ ਹੀ ਸੀ ਕਿੰਨੇ ਜਣੇ ਸੀ ਤਿੰਨ ਜਣੇ ਮੂਰੇ ਗੱਡੀ ਚਲਾਉਂਦਾ ਥਾ ਬੰਦਾ ਕਹਿੰਦਾ ਦੋ ਪਿੱਛੇ ਬੈਠੀਆਂ ਭੀਆਂ ਨਾਲ ਜਨਾਨੀਆਂ ਨੇ ਕੀਤਾ ਜੋ ਕੁਝ ਕੀਤਾ ਪੁਰਸਕਾਰ ਵਈ ਦਿੱਤੇ? ਹਾਂਜੀ ਪੁਰਸਕਾਰ ਵਈ। ਹਾਂਜੀ ਕੀਤੀ ਐ। ਕੀ ਕਹਿੰਦੇ ਪੁਰਸਕਾਰ ਉਹਨਾਂ ਨੇ ਇਹੀ ਕਿਹਾ ਬਈ ਆਂਟੀ ਹੁਣ ਤੁਸੀਂ ਜਰਾ ਕੋ ਕਰੋ ਧਿਆਨ ਰੱਖੋ ਬਈ ਹੁਣ ਕਰਾਂਗੇ ਕੋਸ਼ਿਸ਼ ਤਾਂ ਮਾੜੀ ਮੁਕਤੀ ਜਿੰਨੀ ਵੀ ਹੋ ਸਕਦੀ ਐ। ਪਰ ਤਰਨਦਾਰਨ ਦਾ ਨੰਬਰ ਐ ਸਕੂਟਰ ਦਾ ਕਹਿੰਦੇ ਕੀ ਕਰਾਂਗੇ। ਬਸ ਹੋਰ ਕੁਛ ਨਹੀਂ ਉਹਨਾਂ ਨੇ ਕਿਹਾ। ਇਨੇ ਨਾਮ ਨਹੀਂ ਤੁਸੀਂ ਠੀਕ ਤੁਹਾਨੂੰ ਆ ਗਿਆ ਹਾਂ ਦੇਖੋ ਮੇਰੇ ਮਦਰ ਇਨ ਲਾ ਕਰ ਹੋ ਗਏ ਨੇ ਮਾਰਕੀਟ ਤੇ ਇਹਨਾਂ ਨੂੰ ਬਹਿਲਾ ਫਸਲਾ ਕੇ ਕੋਈ ਦੋ ਲੇਡੀਜ਼ ਸੀਗੇ ਤੇ ਇੱਕ ਏਜੈਂਟਸ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਗਏ ਉੱਥੇ ਇਹਨਾਂ ਨੂੰ ਪਤਾ ਨਹੀਂ ਰਸਤੇ 'ਚ ਬੇਹੋਸ਼ ਕਰਤਾ ਇਹਨਾਂ ਨੂੰ ਕੁਝ ਨਹੀਂ ਪਤਾ ਉੱਥੇ ਮਾਲਵਾ ਕਾਲਜ ਤੋਂ ਅੱਗੇ ਜਾ ਕੇ ਇਹਨਾਂ ਨੂੰ ਉਤਾਰ ਦਿੱਤਾ ਔਰ ਇਹਨਾਂ ਨੇ ਦੇਖਿਆ ਤੇ ਇਹਨਾਂ ਦੀ ਨਾਂ ਰਿੰਗਾ ਨਾ ਯੋਰਿੰਸ ਨੇ ਤੇ ਆ ਕੇ ਫਿਰ ਘਰ ਇਹਨਾਂ ਨੂੰ ਥੋੜਾ ਥੋੜੀ ਹੋਸ਼ ਆਈ ਹੈ ਜਿਸ ਤਰ੍ਹਾਂ ਨਾ ਬੇਹੋਸ਼ ਕਰ ਦਿੱਤਾ ਹੁੰਦਾ ਇਹਨਾਂ ਨੂੰ ਤੇ ਉਸ ਤੋਂ ਬਾਅਦ ਮਤਲਬ ਆ ਸਾਰਾ ਕੁਝ ਉਤਾਰ ਕੇ ਲੈ ਗਏ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖੋ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ ਘਰੋਂ ਬਾਹਰ ਨਿਕਲਣਾ ਇਹ ਲੋਕਾਂ ਦਾ ਮੁਸ਼ਕਿਲ ਹੋ ਰਿਹਾ ਹੈ ਅਸੀਂ ਤਾਂ ਦੇਖੋ ਮੰਗ ਕਰਦੇ ਹਾਂ ਪਹਿਲੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾਵੇ ਥੋੜਾ ਲਗਾਮ ਲਗਾਈ ਜਾਏ ਨਾ ਤੇ ਉਸ ਤੋਂ ਬਾਅਦ ਸਾਨੂੰ ਇਨਸਾਫ ਜਿਹਾ ਹੋਇਆ ਜਾਵੇ ਆ ਦੇਖੋ 5 5.5 ਗ੍ਰਾਮ ਦਾ ਹੀ ਸਿਗਰ ਠੀਕ ਹੈ 골ਡ ਜਿਹੜਾ ਇਹਨਾਂ ਨੇ ਪਾਇਆ ਹੋਇਆ ਸੀ ਹਾਂਜੀ ਸਰਿਕਾ ਮਾਮਲਾ ਆਇਆ ਹੈ ਵੀ ਲੇਡੀਆਂ ਜਿੰਨੀਆਂ ਬਜ਼ੁਰਗੀਆਂ ਬਾੜੀਆਂ ਲਾਈਆਂ ਗਈਆਂ ਨੇ ਕੀ ਮਾਮਲਾ ਜੀ ਇਹ ਜੇ ਲੇਡਿਸ ਸਨੇਹ ਲਤਾ ਨਾਮ ਦੀ ਲੇਡੀ ਹੈ ਜਿਹਦੀਆਂ ਉਮਰ 80 ਸਾਲ ਹੈ ਤੇ ਆਪਣੇ ਗੁਰਨਾਨਕ ਰੋਡ ਵਿਚੋ ਰੈ residense ਉਹਨਾਂ ਦੀ ਉੱਥੇ ਹੀ ਬਾਹਰ ਬਾਜ਼ਾਰ ਵੱਲ ਨੂੰ ਜਾ ਰਹੀ ਸੀ ਉੱਥੋਂ ਇੱਕ ਵਾਈਟ ਕਲਰ ਦੀ ਸਵਿਫਟ ਕਾਰ ਆਇਡੈਂਟੀਫਾਈ ਹੋਈ ਹੈ ਜਿਹਦੇ ਤੋਂ ਇੱਕ ਕਾਰ 'ਚ ਬੈਠੀ ਲੇਡੀ ਨੇ ਉਹਨਾਂ ਨੂੰ ਸ਼ੀਸ਼ਾ ਖੋਲ ਕੇ ਆਵਾਜ਼ ਦਿੱਤੀ ਕਿ ਤੁਹਾਡੇ ਰਿਲੇਟਿਵ ਸਾਡੇ ਨਾਲ ਬੈਠੇ ਮਿਲਣਾ ਚਾਹੁੰਦੇ ਹਨ ਤੇ ਜਿੱਦਾਂ ਹੀ ਉਹ ਮਾਤਾ ਜੀ ਬੈਠੇ ਤੇ ਉਹਨਾਂ ਨੇ ਕੁਛ ਐਸੀ ਨਸ਼ੀਲੀ ਚੀਜ਼ ਉਹਨਾਂ ਨੂੰ ਸੰਘਾਈ ਔਰ ਉਹਨਾਂ ਨੂੰ ਬਿਠਾ ਕੇ ਮਾਲਵਾ ਕਾਲਜ ਜਿਹੜੀ ਸਾਈਡ ਲੈ ਗਏ ਉੱਥੇ ਜਦ ਉਹਨਾਂ ਨੂੰ ਉਤਾਰਿਆ ਗਿਆ ਤੇ ਜਦੋਂ ਥੋੜੀ ਦੇਰ ਬਾਅਦ ਹੋਸ਼ ਆਈ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਉਹਨਾਂ ਦੇ ਕੰਨ ਦੇ ਇਅਰਿੰਗ ਤੇ ਸੈਕਿੰਡ ਰਿੰਗ ਉਹਨਾਂ ਦੇ ਹੱਥ ਤੇ ਨਹੀਂ ਸੀ ਤੇ ਉਹ ਕਿਸੇ ਦੀ ਮਦਦ ਲੈ ਕੇ ਉੱਥੋਂ ਆਪਣੀ ਫਿਰ ਵਾਪਿਸ ਘਰ ਪਹੁੰਚੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਦੋ ਦੋ ਲੋਜੇ ਤੋਂ ਅਸੀਂ ਆ ਕੈਮਰੀ ਦਿੱਲੀ ਰੂਟ ਫਾਲੋ ਕਰ ਰਹੇ ਚੱਕ ਰਹੇ ਆ ਜੀ ਤੇ ਕਾਰ ਵਾਈਟ ਕਲਰ ਦੀ ਸਵਿਫਟ ਆਇਡੈਂਟੀਫਾਈ ਹੋਈ ਹੈ ਜਿਹਦੇ ਵਿੱਚ ਦੋ ਲੇਡੀਆਂ ਤੇ ਇੱਕ ਡਰਾਈਵਰ ਬੈਠਾ ਦਿਖਾਈ ਦਿੰਦਾ ਹੈ ਪਰ ਉਹਦਾ ਜਿਹੜਾ ਕਾਰ ਦਾ ਨੰਬਰ ਲਗਾਇਆ ਹੈ ਉਹ ਫਿੱਕਾ ਇੱਕ ਦਾ ਕੀ ਅਗਲੇ ਸਟੈਪ ਨੇ ਜੋ ਜੁੜੀ ਚੋਰੀ ਦੀ ਵਾਰਦਾਤਾ ਜਾਂ ਇਦਾਂ ਦੀ ਵਾਰਦਾਤਾ ਹੋ ਰਹੀ ਨੇ ਇਹਦੇ ਲਈ ਕੀ ਪਲਾਨਿੰਗ ਹੈ ਕਿ ਜਿਹੜੀ ਇਹਨਾਂ ਨਾਲ ਪੈਸਾ ਅਸੀਂ ਦਿੱਲੀ ਬੰਦੇ ਆਪਣੇ ਸ਼ਹਿਰ ਦੇ ਵਿੱਚ ਜਿਹੜਾ ਜਿੱਦਾਂ ਦੁਪਹਿਰ ਦਾ ਟਾਈਮ ਆ ਜਾਂ ਰਾਤ ਦਾ ਟਾਈਮ ਅਪਾਇੰਟ ਕਰਦੇ ਆਂ ਆਪਣੇ ਸ਼ਹਿਰ ਦੇ ਵਿੱਚ 112 ਦੇ ਅਗਸਤ ਨਾਕਾ ਬੰਦੀ ਦਿੱਲੀ ਲਗਰ। ਥੈਂਕ ਯੂ।